ਚਲੋ।
ਬੋਲਾਂ?
ਹਾਂਜੀ।
ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਤੇ ਬੇਨਤੀ ਕਰੀ ਜਾਂਦੀ ਆ ਭਾਈ ਲੋਕਾਂ ਨੂੰ, ਤੇ ਜਿਹੜਾ ਆਪਣਾ ਭਾਜਪਾ ਅਸੀਂ ਇਹ ਪਿੰਡ 'ਚ ਵੜਨ ਨਹੀਂ ਦੇਣਾ, ਇਹਦਾ ਪੂਰਾ ਵਿਰੋਧ ਕਰਾਂਗੇ। ਪਹਿਲਾਂ ਜਿਹੜਾ ਆਪਣਾ ਪਿੰਡ 'ਚ ਜਿਹਨੇ ਸੱਦਣਾ ਸੁੱਦਣਾ, ਪਹਿਲਾਂ ਉਹਨਾਂ ਨੂੰ ਸਾਡੀ ਬੇਨਤੀ ਆ ਭਾਈ ਵੀ ਉਹਨਾਂ ਨੂੰ ਨਾ ਸੱਦਿਓ, ਫਿਰ ਅਸੀਂ ਇਹ ਪਿੰਡ 'ਚ ਨਹੀਂ ਵੜਨ ਦੇਣੇ, ਫਿਰ ਆਪਣਾ ਆਪ 'ਚ ਵਿਰੋਧ ਪਊ। ਆਪ 'ਚ ਆਪਾਂ ਵਿਰੋਧ ਪਾਉਣਾ ਨਹੀਂ, ਇਹ ਵੋਟਾਂ ਲੈ ਕੇ ਵਗ ਜਾਂਦੇ ਨੇ, ਫਿਰ ਆਪਾਂ ਆਪ 'ਚ ਤਾਂ ਫਿਰ ਵੀ ਇਕੱਠੇ ਰਹਿਣਾ ਹੈ। ਤੇ ਆਪਣੇ ਹਾਂ ਸਾਰਾ ਕੁਝ ਦਾ ਆਪਣਾ ਵੰਡ ਵਿਹਾਰ ਇੱਕੋ ਹੀ ਹੈ। ਤਾਂਹੀਓ ਤੁਹਾਨੂੰ ਬੇਨਤੀ ਕਰਦੇ ਹਾਂ ਤੇ ਵੀ ਇਹਨਾਂ ਨੂੰ ਤੁਸੀਂ ਨਾ ਬੁਲਾਇਓ, ਇਕੱਲੇ ਆਉਣਗੇ, ਇਕੱਲੇ ਆ ਕੇ ਮੁੜ ਜਾਣ ਦੇ। ਉਸ ਤੋਂ ਬਾਅਦ ਅਸੀਂ ਵਿਰੋਧ ਕਰਾਂਗੇ ਇਹਨਾਂ ਦਾ। ਮੁੜਨ ਵਾਲੀ ਗੱਲ ਕਿਹੜੀ, ਅੱਵਲ ਤਾਂ ਅਸੀਂ ਵੜਨ ਹੀ ਨਹੀਂ ਦਿੰਦੇ। ਕਿਸੇ ਨੂੰ ਘਰੇ ਵੜਨ ਦੀ ਲੋੜ ਨਹੀਂ, ਨਾ ਸੱਥ ਚ ਆਉਣ ਦੀ ਲੋੜ ਹੈ। ਇੰਨੀਆਂ ਬੇਨਤੀਆਂ ਨੇ ਭਾਈ, ਇੰਨੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਤੂੰ ਬੋਲਦੀ ਰਹੋ।